ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਲਗਾਤਾਰ ਪਿੰਡ ਠੱਠੀ ਤੋਂ ਦਿਖਾ ਰਹੇ ਹਾਂ, ਹਾਲਾਤ ਘਰਾਂ ਦੇ ਦਿਖਾ ਰਹੇ ਹਾਂ। ਤੁਸੀਂ ਦੇਖਦੇ ਪਏ ਹੋ ਵੀ ਗੇਟੋਂ ਪਾਰ ਹੀ ਜਿਹੜਾ ਆ ਉਹ ਸਮਾਨ ਤੁਸੀਂ ਦੇਖਦੇ ਪਏ ਹੋ ਵੀ ਬਾਹਰਲੀ ਸਾਈਡ ਤੇ ਰੱਖਿਆ ਹੋਇਆ ਟੀਵੀ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਸਮਾਨ ਨੇ ਉਹ ਇੱਥੇ ਰੱਖੇ ਹੋਏ ਨੇ। ਬਾਕੀ ਸਮਾਨ ਜਿਹੜਾ ਆ ਉਹ ਆਂਢੀਆਂ ਗਵਾਂਢੀਆਂ ਦੇ ਘਰ ਰੱਖ ਕੇ ਜਿਹੜਾ ਪਰਿਵਾਰ ਹੈ। ਪਹਿਲਾਂ ਆਪਾਂ ਅੰਦਰ ਦੀ ਚੱਲਦੇ ਹਾਂ ਤੇ ਅੰਦਰ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਨੇ ਘਰ ਨੂੰ ਪੂਰੀ ਤਰ੍ਹਾਂ ਜਿਹੜਾ ਆ ਵਿਹਲਾ ਕਰਕੇ ਜਿਹੜਾ ਆ ਸਮਾਨ ਆਂਢੀਆਂ ਗਵਾਂਢੀਆਂ ਦੇ ਘਰ ਰੱਖਿਆ ਹੋਇਆ ਆ, ਤਾਂ ਕਿ ਜਿਹੜਾ ਆ ਉਹ ਸਮਾਨ ਥੋੜਾ ਬਚ ਸਕੇ। ਕੰਧਾਂ ਜਿਹੜੀਆਂ ਨੇ ਉਹ ਤੁਸੀਂ ਦੇਖਦੇ ਪਏ ਹੋ ਕਿ ਪੂਰੀਆਂ ਪਾੜ ਚੁੱਕੀਆਂ ਨੇ, ਕਿਸੇ ਵੀ ਵੇਲੇ ਜਿਹੜੀ ਇਹ ਕੰਧ ਡਿੱਗ ਸਕਦੀ ਹੈ ਜਾਂ ਇਹਦਾ ਕੰਮ ਖਰਾਬ ਜਿਹੜਾ ਹੋ ਸਕਦਾ ਆ। ਉੱਪਰ ਬਾਲਿਆਂ ਵਾਲੀ ਛੱਤ ਆ, ਹਾਲਾਤ ਮੰਦੇ ਨੇ। ਥੋੜਾ ਬਹੁਤਾ ਸਮਾਨ ਜਿਹੜਾ ਸਾਫ਼ ਸਫਾਈ ਕਰਕੇ ਜਿਹੜਾ ਆ ਅੰਦਰ ਰੱਖਿਆ ਜ਼ਰੂਰ ਆ, ਪਰ ਹਾਲਾਤ ਕਾਫੀ ਜ਼ਿਆਦਾ ਜਿਹੜੇ ਆ ਉਹ ਮਾੜੇ ਹੋਏ ਪਏ ਨੇ। ਤਸਵੀਰਾਂ ਜਿਹੜੀਆਂ ਨੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਪਾਣੀ ਆਰ ਪਾਰ ਆਇਆ, ਜਿਹੜਾ ਕਿ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਨੇ ਅਹ ਮੰਦੇ ਹਾਲ ਹੋਏ ਪਏ ਨੇ। ਇੱਕ ਕਮਰਾ ਇਹਦੇ ਨਾਲ ਹੋਰ ਵੀ ਹੈ, ਉਹ ਵੀ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਆ ਵੀ ਕਿੰਨਾ ਜ਼ਿਆਦਾ ਮੰਦੇ ਹਾਲਾਤ ਹੋਏ ਪਏ ਨੇ। ਉੱਤੇ ਤਸਵੀਰਾਂ ਜਿਹੜੀ ਦਿਖਾਉਂਦੇ ਆ ਵੀ ਉੱਪਰ ਜਿਹੜੇ ਆ ਉਹ ਬਾਲਿਆਂ ਵਾਲੇ ਜਿਹੜੇ ਕਮਰੇ ਨੇ। ਹਾਲਾਤ ਤੁਸੀਂ ਦੇਖਦੇ ਪਏ ਵੀ ਘਰਾਂ ਦਾ ਸਾਰਾ ਸਮਾਨ ਜਿਹੜਾ ਆ ਉਹ ਇਸੇ ਤਰ੍ਹਾਂ ਹੀ ਨੁੱਕਰਾਂ ਦੇ ਵਿੱਚ, ਆਟੇ ਵਾਲੀ ਡਰੰਮੀ ਹੈ ਜਿਹੜੀ ਉਹ ਵੀ ਜੰਗਾਲ ਲੱਗ ਚੁੱਕਾ ਆ। ਇੱਧਰ ਵੀ ਜਿਹੜੇ ਨੇ ਹਾਲਾਤ ਅਹ ਜਿਹੜੇ ਨੇ ਬੈੱਡ ਵਗੈਰਾ ਜੋ ਵੀ ਖਰਾਬ ਹੋਇਆ ਉਹਨਾਂ ਦੇ ਹਾਲਾਤ, ਟੋਏ ਜਿਹੜੇ ਨੇ ਉਹ ਘਰ ਦੇ ਵਿੱਚ ਜਿਹੜੇ ਆ ਉਹ ਪਾਣੀ ਦੇ ਨਾਲ ਪੈ ਚੁੱਕੇ ਨੇ। ਨੀਹਾਂ ਜਿਹੜੀਆਂ ਨੇ ਅਹ ਬੈਠੀਆਂ ਹੋਈਆਂ ਨੇ। ਪਾਣੀ ਇੰਨਾ ਜ਼ਿਆਦਾ ਚੜਿਆ ਕਿ ਕੁਝ ਸਾਂਭਣ ਸੰਭਾਲਣ ਦਾ ਜਿਹੜਾ ਆ ਇੱਥੇ ਵੀ ਸ਼ਾਇਦ ਮੌਕਾ ਨਹੀਂ ਮਿਲਿਆ। ਤੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਕਿੰਨੇ ਜ਼ਿਆਦਾ ਬੱਤਰ ਨੇ। ਕਿ ਗੱਲ ਕਰਦੇ ਆ ਪਰਿਵਾਰ ਦੇ ਨਾਲ, ਸਾਹਮਣੇ ਆ ਜਾਓ ਭਾਜੀ, ਤੇ ਭਾਈ ਦੇ ਨਾਲ ਗੱਲਬਾਤ ਕਰਨੇ ਆ। ਪਰਿਵਾਰ ਦੇ ਵਿੱਚ ਭਾਈ ਸਾਹਿਬ ਨੇ। ਭਾਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸੋਮਰਾਜ।
ਲਾਲ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਜਦੋਂ ਪਾਣੀ
ਹਾਲਾਤ ਮਾੜੇ।
ਕਿੰਨਾ ਕਿੰਨਾ ਪਾਣੀ ਆ?
ਪਾਣੀ ਸਾਡੇ ਇੰਨੇ ਦਾ ਹੈ।
ਦੋ ਢਾਈ ਫੁੱਟ।
ਹਾਂ।
ਤੇ ਸਮਾਨ ਸਾਰਾ ਭਿੱਜ ਗਿਆ?
ਹਾਂ, ਸਮਾਨ ਦੇ ਜਿਵੇਂ ਕੱਢ ਕੇ ਕੋਠੇ ਤੇ ਪਾਈ ਦੀਆਂ।
ਗੁਆਂਢੀਆਂ ਦੇ ਘਰ ਹੀ?
ਹਾਂ।
ਕਿਸ ਤਰ੍ਹਾਂ ਲੱਗਦਾ?
ਮਾੜਾ ਹਾਲਾਤ ਹੈ, ਕਣਕਾਂ ਕੁਣਕਾਂ ਸਭ ਮਤਲਬ ਸਿੱਜ ਵਿੱਚ ਗਈਆਂ, ਰਜਾਈਆਂ ਦੀਆਂ ਸਿੱਜ ਗਈਆਂ ਸਾਰੀਆਂ।
ਸਮਾਨ ਵਗੈਰਾ ਸਾਰਾ?
ਹਾਂਜੀ।
ਪਰਿਵਾਰ ਚ ਕਿੰਨੇ ਜੀ ਦੇ ਇੱਥੇ ਜਿਹੜੇ ਰਹਿੰਦੇ?
ਤੇ ਹਾਂਜੀ।
ਪਰਿਵਾਰ ਚ ਕਿੰਨੇ ਜੀ ਇੱਥੇ ਰਹਿੰਦੇ ਸੀ?
ਪਰਿਵਾਰ ਦੇ ਜੀ ਮੈਂ, ਘਰ ਦੀ ਮੇਰੀ ਕੁੜੀ।
ਬੇਟੀ?
ਹਾਂਜੀ।
ਬੇਟੀ ਵਿਆਹਣ ਵਾਲੀ ਹੈ?
ਹਾਂਜੀ।
ਪੜ੍ਹਦੀ ਹੈ ਕਿ ਜਾਂ ਪੜ੍ਹ ਚੁੱਕੀ?
ਨਹੀਂ, ਪੜ੍ਹ ਚੁੱਕੀ ਦੀ ਹੈ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਦਿਹਾੜੀ ਤੇ ਭਾਈ।
ਹਾਂਜੀ?
ਦਿਹਾੜੀ।
ਡੈਡੀ ਤਾਂ ਭਾਈ।
ਹਾਂਜੀ ਹਾਂਜੀ।
ਹੁਣ ਕੀ ਕਹਿਣਾ ਚਾਹੋਗੇ ਜਿਹੜੇ ਸੰਸਥਾਵਾਂ ਦੇਖਦੇ ਨੇ?
ਦੇਖ ਲਓ ਤੁਸੀਂ ਆਪ ਸਿਆਣੇ, ਕੀ ਕਰ ਸਕਦੇ ਹਾਂ, ਕੀ ਕਰ ਸਕਦੇ ਹਾਂ।
ਮੰਦੇ ਹਾਲਾਤ ਨੇ।
ਦੇਖ ਲਓ ਤੁਹਾਡੇ ਸਾਹਮਣੇ ਹੀ ਹਾਲਾਤ ਮਾੜੇ ਨਾ ਹੁਣ।
ਗੱਲ ਇਹ ਆ ਵੀ ਬੋਲ ਕੇ ਦੱਸਣੀ, ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਮੈਂ ਕੁੜੀ ਕੋਲ।
ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਨੇ ਹਾਲਾਤ ਮਾੜੇ ਨੇ। ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਅ, ਕਰਦੇ ਆ ਤੇ ਲੋਕ ਜਿਹੜੇ ਨੇ ਗੱਲਬਾਤ ਵੀ ਕਰਨ 'ਚ ਅਸਮਰਥ ਨੇ। ਫਰਸ਼ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਬੈਠ ਚੁੱਕਾ ਆ, ਫਰਸ਼ ਦੇ ਜਿਹੜੇ ਹਾਲਾਤ ਮਾੜੇ ਨੇ, ਘਰ ਵੀ ਜਿਹੜਾ ਡਿੱਗਣ ਦੇ ਅਸਾਰ ਤੇ ਆ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਲੋਕ ਗੱਲ ਕਰਨ ਤੋਂ ਅਸਮਰਥ ਨੇ, ਕਿਉਂਕਿ ਗੱਲ ਕਰਨੀ ਕਹਿਣੀ, ਕਿਉਂਕਿ ਲੋਕ ਗੱਲ ਤਾਂ ਕਰਨੀ ਚਾਹੁੰਦੇ ਆ, ਲੋਕ ਆਪਣੀ ਗੱਲ ਕਹਿਣਾ ਜ਼ਰੂਰ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਉਹ ਗੱਲ ਜਿਹੜੀ ਹੈ ਅ, ਦੱਸਣੀ ਜਿਹੜੀ ਹੈ ਔਖੀ ਹੋ ਜਾਂਦੀ ਹੈ, ਕਿਉਂਕਿ ਗੱਲ ਕਹਿਣੀ ਔਖੀ ਹੋ ਜਾਂਦੀ ਹੈ, ਗੱਲ ਜਿਹੜੀ ਹੈ ਉਹ ਜਿਹੜੀ ਹੈ ਦਰਦ ਜਿਹੜਾ ਬਿਆਨ ਕਰਨਾ ਹੀ ਔਖਾ ਹੋ ਜਾਂਦਾ ਆ। ਤੇ ਇਸ ਟਾਈਮ ਭਾਈ ਸਾਹਿਬ ਦਾ ਇੱਕ ਘਰ ਆ ਜਿਹਦੇ ਚ ਦੋ ਕਮਰੇ, ਦੋ ਵੀ ਜਿਹੜੇ ਨੇ ਉਹ ਪੂਰੀ ਤਰ੍ਹਾਂ ਡਿੱਗਣ ਦੇ ਅਸਾਰ ਦੇ ਉੱਤੇ ਨੇ। ਤਸਵੀਰਾਂ ਦਿਖਾ ਰਹੇ ਆ। ਸਮਾਨ ਕੁਝ ਇਹ ਰੱਖਿਆ ਹੋਇਆ ਆ, ਕੁਝ ਸੁਕਾ ਕੇ ਸੱਤਾਂ ਦੇ ਉੱਤੇ ਰੱਖਿਆ ਹੋਇਆ ਆ। ਆਂਢੀਆਂ ਗੁਆਂਢੀਆਂ ਦੇ ਘਰਾਂ ਦੇ ਵਿੱਚ ਜਿਹੜਾ ਆ ਉਹ ਸਮਾਨ ਰੱਖਿਆ ਹੋਇਆ ਆ। ਤੇ ਤੁਸੀਂ ਦੇਖਦੇ ਪਏ ਹੋ ਕਿ ਕਿਵੇਂ ਜਿਵੇਂ ਕਿ ਅਹ, ਚੱਲਦਾ ਪਿਆ ਆ। ਸਾਡੇ ਨਾਲ ਅਹ, ਇੱਥੇ ਹੋਰ ਵੀ ਜਿਹੜੇ ਨੇ ਘਰ ਵਾਲੇ ਜਿਹੜੇ ਨੇ ਪਹੁੰਚਦੇ ਪਏ ਨੇ। ਆਂਢੀਆਂ ਗੁਆਂਢੀਆਂ ਦੇ ਘਰ ਜਿਹੜੇ ਨੇ ਉਹ ਬੈਠੇ ਹੋਏ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਪੂਰਾ ਪਰਿਵਾਰ ਜਿਹੜਾ ਆ ਆਂਢੀਆਂ ਗੁਆਂਢੀਆਂ ਦੇ ਬੈਠਾ ਹੋਇਆ ਸੀ, ਫੋਨ ਕਰਕੇ ਜਿਹੜਾ ਬੁਲਾਇਆ ਤੇ ਹੁਣ ਜਿਹੜੇ ਨੇ ਪਰਿਵਾਰ ਆਏ ਨੇ। ਇੱਕ ਬੇਟੀ ਹੈ, ਪਿਤਾ ਨੇ ਤੇ ਬੇਟੀ ਦੀ ਮਾਂ ਆ। ਮਾਂ ਨਾਲ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਆਂਟੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਭਾਜੀ ਇਹ ਕਹਿਣਾ ਚਾਹੁੰਦੇ ਵੀ ਸਾਡਾ ਘਰ ਡਿੱਗਦਾ ਪਿਆ, ਬਣਨਾ ਚਾਹੀਦਾ।
ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ?
ਇੱਦਾਂ ਹੀ ਪਾਣੀ ਸੀ ਇੱਥੇ, ਲੱਖ ਲੱਖ ਪਾਣੀ ਚੜਿਆ ਸੀ ਅੰਦਰ 'ਚ, ਸਾਰਾ ਸਮਾਨ ਭਿੱਜ ਗਿਆ ਦਾ, ਹੁਣ ਤੱਕ ਸੁਕਾਉਂਦੇ ਪਏ ਆ। ਤੁਹਾਡੇ ਸਾਹਮਣੇ ਸਾਰਾ ਕੁਝ ਪਿਆ, ਰਜਾਈਆਂ ਬਿਸਤਰੇ ਕੋਠੇ ਤੇ ਪਾਏ ਨੇ ਸੁੱਕਣੇ। ਹਾਂਜੀ।
ਸਾਰਾ ਸਮਾਨ ਲਗਭਗ
ਹਾਂਜੀ, ਸਭ ਸਮਾਨ ਸਾਰਾ ਲਗਭਗ ਖਰਾਬ ਹੋ ਗਿਆ। ਦੇਖ ਸਕਦੇ ਹੋ ਤੁਸੀਂ ਅੰਦਰ, ਵੀਡੀਓ ਬਣਾ ਸਕਦੇ ਹੋ।
ਹੁਣ ਕਿੱਥੇ ਰਹਿ ਰਹੇ ਹੋ ਲਗਭਗ?
ਹੁਣ ਇੱਧਰ ਬੇ- ਰਹਿੰਦੇ ਪਏ ਆਂਢੇ ਗੁਆਂਢੀਆਂ ਵੱਲ।
ਆਂਢੀ ਗੁਆਂਢੀਆਂ ਦੇ।
ਹਾਂਜੀ, ਇੱਥੇ ਰਹਿੰਦੇ ਪਏ ਆ ਹੁਣ।
ਬਾਲਿਆਂ ਦੇ ਹਾਲਾਤ ਮਾੜੇ ਆ, ਡਰ ਲੱਗਦਾ?
ਹਾਂ ਬਹੁ- ਹਾਂਜੀ, ਦੇੜਾਂ ਆਈਆਂ ਨੇ, ਸਾਰੇ ਟੁੱਟਿਆ ਭੱਜਿਆ ਪਿਆ ਕਮਰੇ, ਨੀਹਾਂ ਬਹਿ ਗਈਆਂ ਨੇ, ਨੋਰ ਪੈ ਗਏ ਨੇ ਅੰਦਰ, ਕਾਫੀ ਟੋਏ ਪੈ ਗਏ ਨੇ। ਹਾਂਜੀ।
ਅਹ ਸਾਡੇ ਨਾਲ ਬੇਟੀ ਵੀ ਮੌਜੂਦ ਆ, ਬੇਟੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਥੋੜੀ ਜਿਹੀ ਕਰਦੇ ਆ। ਪੁੱਤ, ਕਿਵੇਂ ਲੱਗਦਾ ਆ?
ਬਹੁਤ ਬੁਰਾ ਲੱਗਦਾ ਆ ਜਦੋਂ ਦਾ ਪਾਣੀ ਆਇਆ ਆ। ਬਹੁਤ ਬੜੀਆਂ ਮਤਲਬ ਕਿ ਤਕਲੀਫਾਂ ਆਉਂਦੀਆਂ ਸਾਨੂੰ ਰਹਿਣ ਲਈ, ਸਹਿਣ ਲਈ, ਕੁਛ ਵੀ ਨਹੀਂ ਸਹੀ ਹੈਗਾ।
ਅੰਦਰ ਰਿਹਾ ਜਾਂਦਾ?
ਨਹੀਂ ਨਹੀਂ, ਅੰਦਰ ਨਹੀਂ ਰਿਹਾ ਜਾਂਦਾ, ਟੋਏ ਟਿੱਬੇ।
ਡਿੱਗਣ ਦੇ ਹਾਲਾਤ ਲੱਗਦੇ ਪਏ।
ਹਾਂਜੀ, ਡਿੱਗਣ ਦੇ ਹਾਲਾਤ ਹੈਗੇ।
ਆਪਣਾ ਘਰ ਛੱਡ ਕੇ ਗਵਾਂਢੀਆਂ ਦੇ ਘਰ 'ਚ ਰਹਿਣਾ ਕਿਵੇਂ ਲੱਗਦਾ?
ਸਹੀ ਤੇ ਨਹੀਂ ਲੱਗਦਾ, ਪਰ ਚਲੋ ਅਸੀਂ ਕਹਿੰਦੇ ਹਾਂ ਸਾਡਾ ਘਰ ਬਣਾ ਦਿੱਤਾ ਜਾਵੇ।
ਟਾਈਮ ਟਪਾ ਰਿਹਾ ਫਿਲਹਾਲ।
ਹਾਂਜੀ ਹਾਂਜੀ।
ਹਾਲਾਤ ਬੋਲ ਕੇ ਵੀ ਦੱਸਣੇ ਔਖੇ ਆ।
ਹਾਂਜੀ।
ਵੇਖੋ, ਦਰਿਆ ਦੇ ਲਈ ਵੀ ਕੁੜੀ ਹੱਸਦੀ ਪਈ ਹੈ ਜੀ ਹੈਂ। ਹਾਲਾਤ ਇਹ ਆ ਵੀ ਹਾਲਾਤ ਦੱਸਣੇ ਵੀ ਔਖੇ ਨੇ, ਕਿਉਂਕਿ ਦੱਸਿਆ ਕੀ ਜਾਵੇ, ਕੀ ਕਿਹਾ ਜਾਵੇ ਵੀ ਅਸੀਂ ਡੁੱਬ ਗਏ, ਅਸੀਂ ਰੁੜ ਗਏ, ਅਸੀਂ ਕੀ ਹਾਲਾਤ ਨੇ। ਇਹ ਚੀਜ਼ਾਂ ਕਹਿਣੀਆਂ ਨਾ ਬੜੀਆਂ ਔਖੀਆਂ ਨੇ, ਦੱਸਣੀਆਂ ਔਖੀਆਂ ਨੇ, ਕਿਉਂਕਿ ਦਰਦ ਨੂੰ ਬਿਆਨ ਕਰਨਾ ਸ਼ਾਇਦ ਔਖਾ ਹੋ ਜਾਂਦਾ ਜਦੋਂ ਦਰਦ ਇੰਨਾ ਜ਼ਿਆਦਾ ਟੁੱਟ ਜਾਂਦਾ ਨਾ ਬੰਦਾ ਕਿ ਔਖਾ ਹੋ ਜਾਂਦਾ। ਆਪਾਂ ਜ਼ਿਆਦਾ ਗੱਲਾਂ ਨਾ ਕਰੀਏ ਤੇ ਬੇਟੀ ਤੋਂ ਨੰਬਰ ਲਈ। ਪੁੱਤਰ, ਆਪਣਾ ਨੰਬਰ ਜ਼ਰੂਰ ਬੋਲ ਦਿਓ ਤਾਂ ਕਿ ਜੇਕਰ ਕੋਈ ਤੁਹਾਡੇ ਤੱਕ ਪਹੁੰਚਣਾ ਚਾਹਵੇ ਤਾਂ ਪਹੁੰਚ ਸਕੇ।
Eight four two seven double five two six nine four.
ਦੁਬਾਰਾ ਬੋਲ ਦਿਓ।
Eight four two seven double five two six nine four.
ਫੇਰ ਬੋਲ ਦਿਓ ਇੱਕ ਵਾਰੀ।
Eight four two seven double five two six nine four.
ਪਾਪਾ ਦਾ ਨਾਮ?
Somraj.
ਪਿੰਡ?
Thatthi.
Block?
Dorangla.
Dorangla block, ਪਿੰਡ ਠੱਠੀ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਟਾਹਲੀ ਸਾਹਿਬ ਗਾਲੜੀ ਪਹੁੰਚ ਕੇ ਤੁਸੀਂ ਇਹਨਾਂ ਲੋਕਾਂ ਦੇ ਹਾਲਾਤ ਜ਼ਰੂਰ ਦੇਖੋ, ਜੋ ਵੀ ਹੋ ਸਕੇ ਹੈਲਪ ਜ਼ਰੂਰ ਕਰਿਓ ਤਾਂ ਕਿ ਲੋਕ ਦੁਬਾਰਾ ਵਧੀਆ ਤਰੀਕੇ ਦੇ ਨਾਲ ਸਰਵਾਈਵ ਕਰ ਸਕਣ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਤਾਂ ਕਿ ਹਰ ਗਰਾਊਂਡ ਦੀ ਰਿਪੋਰਟ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ, ਲੋਕਾਂ ਦੇ ਹਾਲਾਤ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।